ਰੈਡੀ। ਜਦੋਂ ਇੱਕ ਧਿਰ ਜਮਹੂਰੀ ਮਰਿਆਦਾ ਦੀ ਅਣਦੇਖੀ ਕਰਦਿਆਂ ਦੂਜੀ ਧਿਰ ਨੂੰ ਨੀਵਾਂ ਦਿਖਾਉਣ ਲਈ ਸਿਆਸੀ ਚਾਲ ਚੱਲਦੀ ਹੈ ਤਾਂ ਦੂਜੀ ਧਿਰ ਵਿਰੋਧ ਵੀ ਕਰੇਗੀ ਅਤੇ ਜਦੋਂ ਵਿਰੋਧ ਹੁੰਦਾ ਹੈ ਤਾਂ ਵਿਵਾਦ ਪੈਦਾ ਹੋਣਾ ਸੁਭਾਵਿਕ ਹੈ ਡੰਡੀ। ਇਹੀ ਕਹਾਣੀ ਪ੍ਰਸਤਾਵਿਤ ਪੈਰਿਸ ਦੌਰੇ ਦੀ ਕਹਾਣੀ ਹੈ ਡੰਡੀ। ਮੈਂ ਕਿਸੇ ਸਰਕਾਰੀ ਦੌਰੇ ਉੱਤੇ ਪੈਰਿਸ ਨਹੀਂ ਜਾ ਰਿਹਾ ਸੀ ਡੰਡੀ। ਭਾਰਤੀ ਹਾਕੀ ਟੀਮ ਵਿੱਚ ਪੰਜਾਬ ਦੇ ਦਸ ਖਿਡਾਰੀ ਹਨ ਅਤੇ ਇੱਕ ਪੰਜਾਬੀ ਹੋਣ ਦੇ ਨਾਤੇ ਮੈਂ ਉੱਥੇ ਜਾ ਕੇ ਉਹਨਾਂ ਨੂੰ ਚੀਅਰ ਕਰਨਾ ਚਾਹੁੰਦਾ ਸੀ ਡੰਡੀ। ਸਾਰੇ ਖਰਚੇ ਨਿੱਜੀ ਸਨ। ਮੈਚ ਦੀਆਂ ਟਿਕਟਾਂ, ਹੋਟਲ ਬੁਕਿੰਗ, ਫਲਾਈਟ ਦੇ ਕਿਰਾਏ ਤੋਂ ਸ਼ੁਰੂ ਹੋ ਕੇ ਮੈਂ ਆਪਣੇ ਪੈਸੇ ਨਾਲ ਹਰ ਖਰਚਾ ਅਦਾ ਕਰ ਰਿਹਾ ਸੀ। ਜੇ ਕੁਝ ਸਰਕਾਰੀ ਸੀ ਤਾਂ ਉਹ ਕੇਂਦਰ ਸਰਕਾਰ ਦੀ ਇਜਾਜ਼ਤ, ਜੋ ਉਹਨਾਂ ਨੇ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਡੰਡੀ। ਦੂਜੇ ਭਾਜਪਾ ਸ਼ਾਸਿਤ ਰਾਜਾਂ ਦੇ ਮੁੱਖ ਮੰਤਰੀਆਂ ਵਾਂਗ ਮੇਰੇ ਕੋਲ ਵੀ ਉਹੀ ਡਿਪਲੋਮੈਟਿਕ ਪਾਸਪੋਰਟ ਹੈ, ਪਰ ਹਾਂ ਇੱਕ ਗੈਰ ਭਾਜਪਾ ਸ਼ਾਸਿਤ ਰਾਜ ਹੋਣ ਦੇ ਨਾਤੇ ਮੇਰੇ ਕੋਲ ਮੋਦੀ ਜੀ ਦੁਆਰਾ ਚਲਾਈ ਜਾ ਰਹੀ ਕੇਂਦਰ ਸਰਕਾਰ ਦੀ ਸਿਆਸੀ ਪ੍ਰਵਾਨਗੀ ਨਹੀਂ ਹੈ ਅਤੇ ਜਦੋਂ ਮੈਂ ਅਤੇ ਮੇਰੀ ਪਾਰਟੀ ਨੇ ਇਸ ਦਾ ਵਿਰੋਧ ਕੀਤਾ ਤਾਂ ਇਸ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ ਡੰਡੀ। ਮੇਰੀ ਰਾਜਨੀਤੀ ਦਾ ਰਾਹ ਟਕਰਾਅ ਦੀ ਰਾਜਨੀਤੀ ਤੋਂ ਨਹੀਂ ਨਿਕਲਦਾ ਡੰਡੀ। ਪਰ ਜਦੋਂ ਸਾਹਮਣੇ ਵਾਲਾ ਵਿਅਕਤੀ ਅੜਿਆ ਰਹਿੰਦਾ ਹੈ ਅਤੇ ਰਾਹ ਰੋਕਦਾ ਹੈ ਤਾਂ ਟਕਰਾਅ ਰੈਡੀ। ਹੀ ਆਖਰੀ ਵਿਕਲਪ ਬਚਦਾ ਹੈ ਡੰਡੀ। ਸੰਘਵਾਦ ਵਿੱਚ ਕੇਂਦਰ ਅਤੇ ਰਾਜਾਂ ਦੀਆਂ ਸ਼ਕਤੀਆਂ ਸਪੱਸ਼ਟ ਹੁੰਦੀਆਂ ਹਨ ਡੰਡੀ। ਕੋਈ ਟਕਰਾਅ ਨਹੀਂ ਹੋਣਾ ਚਾਹੀਦਾ ਸੀ, ਪਰ ਤੁਸੀਂ ਦੇਖੋ ਦੋ ਹਜ਼ਾਰ ਚੌਦਾਂ ਤੋਂ ਮੋਦੀ ਸਰਕਾਰ ਪੰਜਾਬ ਨਾਲ ਲਗਾਤਾਰ ਮਰਤੇਈ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ ਡੰਡੀ। ਹਰ ਬਜਟ, ਹਰ ਯੋਜਨਾ, ਹਰ ਪੱਧਰ ਉੱਤੇ ਪੰਜਾਬ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ ਡੰਡੀ। ਇਹ ਓਲੰਪਿਕ ਸੀਜ਼ਨ ਹੈ, ਜੇਕਰ ਤੁਸੀਂ ਖੇਡਾਂ ਦੀ ਫੰਡਿੰਗ ਉੱਤੇ ਨਜ਼ਰ ਮਾਰੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਭਾਰਤੀ ਓਲੰਪਿਕ ਟੀਮ ਵਿੱਚ ਉੱਤਰ ਪ੍ਰਦੇਸ਼ ਜਾਂ ਭਾਜਪਾ ਸ਼ਾਸਿਤ ਰਾਜਾਂ ਨਾਲੋਂ ਪੰਜਾਬ ਦੇ ਖਿਡਾਰੀ ਜ਼ਿਆਦਾ ਹਨ, ਪਰ ਖੇਲੋ ਇੰਡੀਆ ਤਹਿਤ ਪੰਜਾਬ ਨੂੰ ਫੰਡਿੰਗ ਉਹਨਾਂ ਨਾਲੋਂ ਕਈ ਗੁਣਾ ਘੱਟ ਹੈ ਡੰਡੀ। ਤੁਸੀਂ ਇਸ ਇੱਕ ਮੀਟਿੰਗ ਦੇ ਬਾਈਕਾਟ ਨੂੰ ਨਜ਼ੀਰ ਕਿਉਂ ਬਣਾ ਰਹੇ ਹੋ ਪ੍ਰਸ਼ਨ ਚਿੰਨ੍ਹ। ਮੈਂ ਪਹਿਲਾਂ ਵੀ ਤਿੰਨ ਮੀਟਿੰਗਾਂ ਵਿੱਚ ਹਾਜ਼ਰ ਹੋ ਚੁੱਕਾ ਹਾਂ। ਮੈਂ ਪਿਛਲੇ ਸਾਲਾਂ ਵਿੱਚ ਵੀ ਅਜਿਹੀਆਂ ਕਈ ਮੀਟਿੰਗਾਂ ਵਿੱਚ ਹਾਜ਼ਰ ਹੋ ਚੁੱਕਾ ਹਾਂ, ਪਰ ਸਾਨੂੰ ਕੀ ਮਿਲਿਆ ਪ੍ਰਸ਼ਨ ਚਿੰਨ੍ਹ। ਕੁਝ ਨਹੀਂ ਡੰਡੀ। ਮੁੱਖ ਮੰਤਰੀਆਂ ਨੂੰ ਬੁਲਾਉਣ ਤੋਂ ਬਾਅਦ ਮੀਟਿੰਗ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਇੱਕ ਤਰਫਾ ਗੱਲਬਾਤ ਕਰਦੇ ਹਨ ਅਤੇ ਸਿਰਫ ਆਪਣੀ ਮਨ ਕੀ ਬਾਤ ਕਰਦੇ ਹਨ, ਕਿਸੇ ਦੀ ਗੱਲ ਨਹੀਂ ਸੁਣਦੇ ਡੰਡੀ। ਜਦੋਂ ਉੱਥੇ ਬੁਲਾ ਕੇ ਵੀ ਨਜ਼ਰਅੰਦਾਜ਼ ਹੀ ਕਰਨਾ ਹੈ ਤਾਂ ਉਸ ਮੀਟਿੰਗ ਵਿੱਚ ਜਾਣ ਦਾ ਕੋਈ ਮਤਲਬ ਨਹੀਂ ਹੈ ਡੰਡੀ। ਅਸੀਂ ਉਹਨਾਂ ਸਾਰਿਆਂ ਨਾਲੋਂ ਵੱਖਰਾ ਸੋਚਦੇ ਹਾਂ ਡੰਡੀ। ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਲਈ ਅਸੀਂ ਗੁਰਦੁਆਰਾ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਆਪਣੀ ਮਸ਼ੀਨਰੀ ਦੁਆਰਾ ਵੋਟਾਂ ਬਣਵਾਉਣ।